ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੇਸਰੀ ਸੰਧੂਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ। ਇੱਕ ਤਾਂ ਵੱਡੀ ਮੱਝ ਆ ਵੀਰੇ ਸੂਈ ਸਵਾਈ ਤੇ ਇੱਕ ਸੂਈ ਸਵਾਈ ਵਹਿੜ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖਾ ਕੇ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਸੁੱਖ, ਪਿੰਡ ਮੇਸਰੀ ਸੰਧੂਆਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਨੜਿੰਨਵੇਂ ਅੱਠ ਸੌ ਅਠਾਸੀ ਸੱਠ ਨੌ ਸੌ ਦੋ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਬਾਈ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਜੀ ਤੀਜਾ।
ਕਦੋਂ ਸੂਈ ਹੈ ਜੀ ਇਹ?
ਇਹ ਤੜਕੇ ਅੱਠ ਵਜੇ ਸੂਈ ਬਾਈ।
ਬੱਚਾ ਕੀ ਦਿੱਤਾ ਜੀ?
ਕੱਟੀ ਹੈ ਜੀ, ਉਹ ਕੱਟਾ।
ਕੱਟਾ ਜੀ, ਠੀਕ ਆ।
ਹਾਂਜੀ
ਜੇਰ ਕੰਪਲੀਟ ਆ ਜੀ?
ਹਾਂਜੀ, ਜੇਰ ਪੈ ਗਈ।
ਠੀਕ ਆ। ਕਿੰਨਾ ਕੁ ਕੱਢਿਆ ਵੀਰੇ ਬੋਲਾ?
ਬੋਲਾ ਯਾਰ ਬਾਈ ਤਿੰਨ ਕਿੱਲੋ ਹੀ ਕੱਢਿਆ।
ਥਣਾਂ ਦੀ ਗਾਰੰਟੀ ਹੈ ਜੀ?
ਹਾਂ ਹਾਂ, ਥਣਾਂ ਦੀ ਗਾਰੰਟੀ ਹੈ ਬਾਈ।
ਭਾਰ ਪਿੱਛੇ ਦੀ ਵੀ ਗਾਰੰਟੀ ਹੈ ਜੀ?
ਹਾਂ ਹਾਂ ਬਾਈ, ਫੁੱਲ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂਈ ਆ। ਵਜਨ ਵਜੂਦ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ। ਮਾਰਨਿੰਗ ਅੱਠ ਵਜੇ ਸੂਈ ਆ ਜੀ। ਬੱਚਾ ਮਗਰ ਕੱਟਾ, ਜੇਰ ਕੰਪਲੀਟ ਆ ਜੀ। ਸੋਹਣਾ ਤੇ ਵੱਡਾ ਹਵਾਨਾ, ਬਾਈ ਦੱਸਦਾ ਕਿ ਢਾਈ ਤਿੰਨ ਕਿੱਲੋ ਆਪਾਂ ਬੌਲਾ ਕੱਢ ਲਿਆ, ਐਵੇਂ ਕਹਿਣ ਨੂੰ ਚਾਹੇ ਜਿੰਨਾ ਮਰਜ਼ੀ ਕਹੀ ਚੱਲੋ। ਤੇ ਜੇ ਆਪਾਂ ਪਿੱਠ ਪੂੜੇ ਦੀ ਚੌੜਾਈ ਦੀ ਗੱਲ ਕਰਕੇ ਤਾਂ ਵੀਰੇ ਲਗਭਗ ਢਾਈ ਫੁੱਟ ਵਾਂਗੂ ਚੌੜਾ ਹੋਊਗਾ, ਤੁਸੀਂ ਆਪ ਹੀ ਦੇਖ ਸਕਦੇ ਹੋ। ਮੰਜਾ ਡਹਿੰਦਾ ਮੱਝ ਤੇ। ਤੇ ਪਿਛਲੇ ਸੂਏ ਬਈ ਕਿੰਨਾ ਦੁੱਧ ਚੋਇਆ ਵੀਰੇ ਇਹਦਾ?
ਇਹਨੇ ਬਾਈ ਦੂਜੇ ਸੂਏ ਪੰਦਰਾਂ ਕਿੱਲੋ ਦਿੱਤਾ।
ਪੰਦਰਾਂ ਕਿੱਲੋ ਚੋਇਆ ਵਾ ਜੀ।
ਹਾਂ ਬਾਈ। ਇਹ ਹਾਂਜੀ ਇਹ ਹਾਂਜੀ ਬਾਈ।
ਠੀਕ ਹੈ, ਇੱਕ ਤੀਰ ਜਾਊ ਪਲੱਸ ਵੀਰੇ। ਠੀਕ ਆ। ਪਿਛਲੇ ਸੂਏ ਪੰਦਰਾਂ ਕਿੱਲੋ ਦੁੱਧ ਬਾਈ ਦੱਸਦਾ ਕਿ ਇਹਦਾ ਚੋਇਆ ਵਾ ਜੀ। ਜਿਹੜੇ ਹਿਸਾਬ ਨਾਲ ਕੱਦ ਵਜਨਾ ਵੀਰੇ ਦਿੱਤਾ ਵੀ ਹੋਊਗਾ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਸ਼ਾਂਕ ਭੂਰਾ ਵੀ ਨੀ ਜੀ। ਵਜਨ ਵਜੂਦ ਵੀਰੇ ਤੁਹਾਡੇ ਸਾਹਮਣੇ ਆ। ਇੱਥੇ ਹੀ ਰੋਕ ਲਈ ਵੀਰੇ ਇੱਕ ਮਿੰਟ, ਆਪਾਂ ਹਵਾਨਾ ਦਿਖਾ ਦਈਏ ਜੀ। ਐਨ ਟੌਪ ਦਾ ਥਣ ਆ ਜੀ। ਟੌਪ ਬਾ ਲੈ ਚੱਲੀ, ਕੋਈ ਧੱਕਾ ਕਰਦੇ ਥੋੜੇ ਜਿਹੇ। ਨਿੱਗਰ ਆ ਵੀਰੇ, ਸੰਭੀ ਭਲੀ ਆ, ਗੋਲ ਸਿੰਗੀ ਆ, ਬੱਚਾ ਮਗਰ ਆ ਜਾਂਦਾ ਕੱਟਾ। ਜੇਰ ਦੀ, ਭਾਰ ਦੀ, ਥਣਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਜੀ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਐਨ ਗੋਲ ਸਿੰਗੀ ਆ। ਲੈ ਸਾਰੀ ਦੀ ਸਾਰੀ ਜੈਡ ਬਲੈਕ ਆ ਤੇ ਮਗਰ ਬੱਚਾ ਵੀ ਵੀਰੇ ਇਹਦੇ ਜੈਡ ਬਲੈਕ ਹੀ ਆ ਜੀ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ।
ਬਾਈ ਇਹਦਾ ਡੇਢ ਲੱਖ ਰੁਪਈਆ।
ਹੋ ਜੂ ਮਾਨਤਾਨ?
ਮਾਨਤਾਨ ਹੋ ਜੂਗਾ ਥੋੜਾ ਥੋੜਾ ਹੀ ਹੋਣਾ ਜੀ, ਬਾਹਲਾ ਨਹੀਂ ਹੋਣਾ ਬਾਈ।
ਠੀਕ ਆ ਜੀ, ਡੇਢ ਲੱਖ। ਠੀਕ ਆ, ਡੇਢ ਲੱਖ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਜਿਹੜਾ ਨਗ ਆ ਗਿਆ ਵੀਰੇ ਆਪਣਾ ਦੋ ਨੰਬਰ ਵੈੜ, ਇਹਦਾ ਸੂਆ ਕਿੰਨਾ ਜੀ?
ਇਹਦਾ ਬਾਈ ਪਹਿਲਾ ਹੀ ਹੈ ਜੀ।
ਇਹਦਾ ਵੀ ਪਹਿਲਾ ਹੀ ਹੈ। ਠੀਕ ਹੈ ਵੀਰੇ, ਇਹ ਕਦੋਂ ਸੂਈ ਹੈ ਜੀ?
ਹਾਂ ਬਾਈ। ਇਹਨੂੰ ਬਾਈ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ ਇਹਦੇ।
ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਤੇਰਾਂ ਕਿੱਲੋ ਦੁੱਧ ਤਿਆਰ ਹੋ।
ਜੋਖ ਦਾਂਗੇ ਜੀ?
ਹਾਂ, ਜੋਗਦਾ ਕੋਈ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਹੈ ਬਾਈ।
ਤੋੜ ਕੇ ਦਿਖਾ ਦੀ ਵੀਰੇ। ਸੋਹਣਾ ਫਿਟਨੈਸ ਵਾਲਾ ਹਵਾਨਾ, ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਥਣ ਕੱਲਾ ਕੱਲਾ ਨਿਖੜਵਾ, ਬੱਚਾ ਮਗਰ ਵੱਛੀ ਆ, ਪੰਦਰਾਂ ਦਿਨਾਂ ਦੀ ਸੂਈ ਆ, ਤੇਰਾਂ ਕਿੱਲੋ ਨੈਟ ਦੁੱਧ ਆ। ਤੁਸੀਂ ਆਪਦਾ ਜੋਖ ਕੇ ਲਿਜਾ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ।
ਬਾਕੀ ਠੰਡੀ ਸੀਲ ਦੀ ਵੀ ਗਾਰੰਟੀ ਆ ਵੀਰੇ ਫੁੱਲ?
ਹਾਂ ਹਾਂ ਬਾਈ, ਫੁੱਲ ਗਾਰੰਟੀ।
ਠੀਕ ਆ ਵੀਰੇ, ਇੱਕ ਨਗ ਨਾ ਇੱਕ ਨਗ ਵੀ ਤੁਹਾਨੂੰ ਫ੍ਰੀ ਮਿਲ ਜਾਣਾ, ਕਿਉਂਕਿ ਬੱਚਾ ਵੀਰੇ ਇਹਦੇ ਮਗਰ ਵੱਛੀ ਆ ਜਾਂਦਾ ਜੀ। ਬਾਕੀ ਚੈੱਕ ਕਰ ਸਕਦੇ ਜੀ, ਸੋਹਣਾ ਮੁੱਠੀ ਵਾਲਾ ਥਣ, ਬੱਚਾ ਵੀ ਮਗਰ ਚੰਗਾ ਤੁਹਾਨੂੰ ਦਿਖਾ ਦਿੰਨੇ। ਆਇਰ ਸ਼ਹਿਰ ਜੀ ਚ ਪੈਂਦੀ ਵੀਰੇ ਬੱਚੀ?
ਐਰ ਸ਼ਹਿਰ ਚ ਪੈਂਦੀ ਬਾਈ।
ਠੀਕ ਆ ਜੀ, ਲਓ ਚੈੱਕ ਕਰ ਸਕਦੇ ਹੋ, ਬੱਚਾ ਮਗਰ ਵੱਛੀ ਆ ਜੀ, ਚੰਗੀ ਆ ਬੱਚੀ ਵੀ ਚੰਗੀ ਆ, ਮੱਝ ਪਸ਼ੂ ਚੰਗੇ ਹੀ ਆ। ਬਾਕੀ ਗਿਣਤੀ ਕਾਫੀ ਆ ਬਾਈ ਕੋਲ ਪਸ਼ੂਆਂ ਦੀ, ਤੇ ਜਦੋਂ ਨਗ ਮਗਰ ਤਿਆਰ ਹੋ ਜਾਂਦਾ ਫਿਰ ਇੱਕ ਦੋ ਨਗ ਬਾਈ ਕਹਿੰਦਾ ਆਪਾਂ ਕੱਢ ਦੇਈਦੇ ਆ। ਤੇ ਇਹਦੀ ਦੋ ਨੰਬਰ ਦੀ ਡਿਮਾਂਡ ਵੀਰੇ?
ਇਹਦਾ ਬਾਈ ਪੈਂਹਠ ਹਜ਼ਾਰ ਰੁਪਏ।
ਜੋੜਾ ਲੈ ਜੇ ਸੱਜਣ ਕੋਈ?
ਮਾਣ ਤਾਨ ਕਰ ਦਾਂਗੇ ਬਾਈ।
ਠੀਕ ਆ, ਜੋੜੇ ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।